Canada ਭਰ ਦੇ ਵਿੱਚ ਹਵਾਈ ਯਾਤਰਾ ਇਸ ਵੇਲੇ ਭਾਰੀ ਉਲਝਣਾਂ ਦਾ ਸਾਹਮਣਾ ਕਰ ਰਹੀ ਹੈ, ਜਿੱਥੇ Jazz, Air Canada, WestJet, Porter ਸਮੇਤ ਕਈ ਵੱਡੀਆਂ ਏਅਰਲਾਈਨਾਂ ਦੀਆਂ ਉਡਾਨਾਂ ਪ੍ਰਭਾਵਿਤ ਹੋਈਆਂ ਨੇ। ਭਾਰੀ ਬਰਫ਼ਬਾਰੀ ਅਤੇ ਸਰਦੀਆਂ ਦੇ ਮੌਸਮ ਕਾਰਨ ਹਜ਼ਾਰਾਂ ਯਾਤਰੀ ਹਵਾਈ ਅੱਡਿਆਂ ਉੱਤੇ ਫਸੇ ਹੋਏ ਨੇ। ਤਾਜ਼ਾ ਅੰਕੜਿਆਂ ਦੇ ਮੁਤਾਬਕ ਅੱਜ ਦੇ ਦਿਨ ਇੱਕ ਸੌ ਸੰਤਾਲੀ ਉਡਾਨਾਂ ਰੱਦ ਕੀਤੀਆਂ ਗਈਆਂ ਨੇ, ਜਦਕਿ ਸੱਤ ਸੌ ਸਤਾਰਾਂ ਉਡਾਨਾਂ ਦੇ ਵਿੱਚ ਦੇਰੀ ਦਰਜ ਕੀਤੀ ਗਈ ਹੈ। ਇਹ ਰੁਕਾਵਟਾਂ Toronto, Montreal, Vancouver, Ottawa, Quebec City ਅਤੇ ਹੋਰ ਪ੍ਰਮੁੱਖ ਹਵਾਈ ਅੱਡਿਆਂ ਉੱਤੇ ਵੀ ਦੇਖਣ ਨੂੰ ਮਿਲ ਰਹੀਆਂ ਨੇ। ਵਾਤਾਵਰਣ ਅਤੇ ਜਲਵਾਯੂ ਪਰਿਵਰਤਨ Canada ਵੱਲੋਂ ਟੋਰਾਂਟੋ, ਪਿਕਰਿੰਗ, ਓਸ਼ਾਵਾ, ਓਕਸਬਿਲਸ, ਵੌਗਨ, ਬੇਲਵਿਲ ਅਤੇ ਕਿਊਬਿਕ ਦੇ ਕਈ ਹਿੱਸਿਆਂ ਲਈ ਸਰਦੀਆਂ ਦੀਆਂ ਮੌਸਮ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ। ਇਹਨਾਂ ਚੇਤਾਵਨੀਆਂ ਦੇ ਚਲਦੇ ਭਾਰੀ ਬਰਫ਼ਬਾਰੀ, ਘੱਟ ਦ੍ਰਿਸ਼ਟੀ ਅਤੇ ਫਿਸਲਣ ਵਾਲੇ ਰਨਵੇ ਹਾਈਵੇ ਆਵਾਜਾਈ ਦੇ ਲਈ ਵੱਡੀ ਚੁਣੌਤੀ ਬਣੇ ਹੋਏ ਨੇ। ਟੋਰਾਂਟੋ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਸਭ ਤੋਂ ਵੱਧ ਪ੍ਰਭਾਵਿਤ ਹਵਾਈ ਅੱਡਿਆਂ ਦੇ ਵਿੱਚੋਂ ਇੱਕ ਹੈ। ਇੱਥੇ ਏਅਰ Canada ਦੇ ਲਗਭਗ ਛਿਆਲੀ ਫੀਸਦੀ ਉਡਾਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਜਦਕਿ ਜੈਜ਼ ਨੇ ਆਪਣੀਆਂ ਚੌਂਤੀ ਫੀਸਦੀ ਉਡਾਨਾਂ ਰੱਦ ਕੀਤੀਆਂ ਨੇ ਅਤੇ ਛੱਤੀ ਫੀਸਦੀ ਵਿੱਚ ਦੇਰੀ ਹੋ ਰਹੀ ਹੈ। ਇਸ ਤੋਂ ਇਲਾਵਾ ਏਅਰ Canada ਰੂਸ ਦੀਆਂ ਚੌਂਹਠ ਫੀਸਦੀ ਅਤੇ ਵੈਸਟਜੈਟ ਦੀਆਂ ਪੈਂਤੀ ਫੀਸਦੀ ਉਡਾਨਾਂ ਦੇਰੀ ਦਾ ਸ਼ਿਕਾਰ ਨੇ। ਮੌਂਟਰੀਅਲ ਟਰੂਡੋ ਇੰਟਰਨੈਸ਼ਨਲ ਏਅਰਪੋਰਟ ਉੱਤੇ ਵੀ ਹਾਲਾਤ ਕੁਝ ਬਿਹਤਰ ਨਹੀਂ ਹਨ। ਇੱਥੇ ਏਅਰ Canada ਦੀਆਂ ਛੱਬੀ ਫੀਸਦੀ ਉਡਾਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਜਦਕਿ ਪੋਰਟਰ ਏਅਰਲਾਈਨਸ ਅਤੇ ਵੈਸਟਜੈਟ ਦੀਆਂ ਲਗਭਗ ਪੈਂਤੀ ਫੀਸਦੀ ਉਡਾਨਾਂ ਪ੍ਰਭਾਵਿਤ ਹੋਈਆਂ ਨੇ। ਭਾਰੀ ਬਰਫ਼ਬਾਰੀ ਦੱਖਣੀ ਅਤੇ ਪੂਰਬੀ ਓਂਟਾਰੀਓ ਦੇ ਨਾਲ-ਨਾਲ ਕਿਊਬੈਕ ਦੇ ਕਈ ਇਲਾਕਿਆਂ ਦੇ ਵਿੱਚ ਜਾਰੀ ਰਹਿਣ ਦੀ ਸੰਭਾਵਨਾ ਹੈ, ਜਿਸ ਕਾਰਨ ਹਾਲਾਤ ਹੋਰ ਵੀ ਵਿਗੜ ਸਕਦੇ ਨੇ। ਏਅਰਲਾਈਨ ਦਾ ਕਹਿਣਾ ਹੈ ਕਿ ਮੌਸਮ ਦੇ ਵਿੱਚ ਸੁਧਾਰ ਆਉਣ ਤੱਕ ਉਡਾਨਾਂ ਦੀ ਸਮਾਂ ਸੂਚੀ ਅਸਥਿਰ ਰਹਿ ਸਕਦੀ ਹੈ। ਇਸ ਦਰਮਿਆਨ ਯਾਤਰੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੀ ਫਲਾਈਟ ਸਟੇਟਸ ਦੀ ਨਿਯਮਿਤ ਜਾਂਚ ਕਰਦੇ ਰਹਿਣ। ਯਾਤਰੀ ਏਅਰਲਾਈਨ ਦੀ ਵੈਬਸਾਈਟ, ਮੋਬਾਈਲ ਐਪ ਜਾਂ ਹਵਾਈ ਅੱਡੇ ਦੇ ਡਿਸਪਲੇ ਬੋਰਡ ਰਾਹੀਂ ਤਾਜ਼ਾ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ। ਜੇਕਰ ਉਡਾਨ ਰੱਦ ਹੋ ਜਾਂ ਫਿਰ ਕਾਫੀ ਦੇਰੀ ਦੇ ਨਾਲ ਚੱਲ ਰਹੀ ਹੋਵੇ, ਤਾਂ ਯਾਤਰੀ ਨੂੰ ਰੀਬੁਕਿੰਗ ਜਾਂ ਮੁਆਵਜ਼ੇ ਦੇ ਲਈ ਸਿੱਧਾ ਏਅਰਲਾਈਨ ਦੇ ਨਾਲ ਸੰਪਰਕ ਕਰਨ ਦੀ ਵੀ ਸਲਾਹ ਦਿੱਤੀ ਗਈ ਹੈ। ਜ਼ਿਆਦਾਤਰ ਏਅਰਲਾਈਨਾਂ ਦੀ ਦੇਰੀ ਦੀ ਸਥਿਤੀ ਵਿੱਚ ਭੋਜਨ ਵਾਊਚਰ ਜਾਂ ਅਗਲੀ ਉਪਲਬਧ ਉਡਾਨਾਂ ਉੱਤੇ ਬੁਕਿੰਗ ਦੀ ਸਹੂਲਤ ਦਿੰਦੀਆਂ ਨੇ। ਮਾਹਰਾਂ ਦਾ ਕਹਿਣਾ ਹੈ ਕਿ ਯਾਤਰੀਆਂ ਨੂੰ ਹਵਾਈ ਅੱਡਿਆਂ ਉੱਤੇ ਲੰਬੇ ਇੰਤਜ਼ਾਰ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ ਅਤੇ ਨਾਲ ਹੀ ਪਾਣੀ, ਸਨੈਕਸ, ਦਵਾਈਆਂ ਅਤੇ ਜ਼ਰੂਰੀ ਸਮਾਨ ਨਾਲ ਰੱਖਣਾ ਚਾਹੀਦਾ ਹੈ। ਇਸ ਤੋਂ ਇਲਾਵਾ ਸੁਰੱਖਿਆ ਜਾਂਚ ਅਤੇ ਚੈੱਕ ਇਨ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ। ਇਸ ਲਈ ਹਵਾਈ ਅੱਡੇ ਉੱਤੇ ਜਲਦੀ ਪਹੁੰਚਣਾ ਬਿਹਤਰ ਰਹੇਗਾ। ਕੁੱਲ ਮਿਲਾ ਕੇ Canada ਦੀ ਹਵਾਈ ਯਾਤਰਾ ਪ੍ਰਣਾਲੀ ਇਸ ਸਮੇਂ ਭਾਰੀ ਦਬਾਅ ਹੇਠ ਹੈ। ਸੱਤ ਸੌ ਸਤਾਰਾਂ ਦੇਰੀਆਂ ਅਤੇ ਇੱਕ ਸੌ ਸੰਤਾਲੀ ਰੱਦ ਉਡਾਨਾਂ ਦੇ ਮੱਦੇਨਜ਼ਰ ਯਾਤਰੀਆਂ ਦੇ ਲਈ ਸਬਰ, ਲਚਕਦਾਰਤਾ ਅਤੇ ਸੂਚਿਤ ਰਹਿਣਾ ਬਹੁਤ ਜ਼ਰੂਰੀ ਹੈ। ਸਹੀ ਜਾਣਕਾਰੀ ਅਤੇ ਪਹਿਲਾਂ ਤੋਂ ਤਿਆਰੀ ਦੇ ਨਾਲ ਹੀ ਯਾਤਰੀ ਇਸ ਮੁਸ਼ਕਲ ਹਾਲਾਤਾਂ ਦੇ ਵਿੱਚ ਆਪਣੀ ਯਾਤਰਾ ਨੂੰ ਕੁਝ ਹੱਦ ਤੱਕ ਆਸਾਨ ਬਣਾ ਸਕਦੇ ਨੇ। Canada ਭਰ ਦੇ ਵਿੱਚ ਹਵਾਈ ਯਾਤਰਾ ਇਸ ਵੇਲੇ ਭਾਰੀ ਉਲਝਣਾਂ ਦਾ ਸਾਹਮਣਾ ਕਰ ਰਹੀ ਹੈ, ਜਿੱਥੇ Jazz, Air Canada, WestJet, Porter ਸਮੇਤ ਕਈ ਵੱਡੀਆਂ ਏਅਰਲਾਈਨਾਂ ਦੀਆਂ ਉਡਾਨਾਂ ਪ੍ਰਭਾਵਿਤ ਹੋਈਆਂ ਨੇ। ਭਾਰੀ ਬਰਫ਼ਬਾਰੀ ਅਤੇ ਸਰਦੀਆਂ ਦੇ ਮੌਸਮ ਕਾਰਨ ਹਜ਼ਾਰਾਂ ਯਾਤਰੀ ਹਵਾਈ ਅੱਡਿਆਂ ਉੱਤੇ ਫਸੇ ਹੋਏ ਨੇ। ਤਾਜ਼ਾ ਅੰਕੜਿਆਂ ਦੇ ਮੁਤਾਬਕ ਅੱਜ ਦੇ ਦਿਨ ਇੱਕ ਸੌ ਸੰਤਾਲੀ ਉਡਾਨਾਂ ਰੱਦ ਕੀਤੀਆਂ ਗਈਆਂ ਨੇ, ਜਦਕਿ ਸੱਤ ਸੌ ਸਤਾਰਾਂ ਉਡਾਨਾਂ ਦੇ ਵਿੱਚ ਦੇਰੀ ਦਰਜ ਕੀਤੀ ਗਈ ਹੈ।
ਇਹ ਰੁਕਾਵਟਾਂ Toronto, Montreal, Vancouver, Ottawa, Quebec City ਅਤੇ ਹੋਰ ਪ੍ਰਮੁੱਖ ਹਵਾਈ ਅੱਡਿਆਂ ਉੱਤੇ ਵੀ ਦੇਖਣ ਨੂੰ ਮਿਲਦੀਆਂ ਨੇ। ਵਾਤਾਵਰਣ ਅਤੇ ਜਲਵਾਯੂ ਪਰਿਵਰਤਨ Canada ਵੱਲੋਂ ਟੋਰਾਂਟੋ, ਪਿਕਰਿੰਗ, ਓਸ਼ਾਵਾ, ਓਕਸਬਿਲਸ, ਵੌਗਨ, ਬੇਲਵਿਲ ਅਤੇ ਕਿਊਬਿਕ ਦੇ ਕਈ ਹਿੱਸਿਆਂ ਲਈ ਸਰਦੀਆਂ ਦੀਆਂ ਮੌਸਮ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ। ਇਹਨਾਂ ਚੇਤਾਵਨੀਆਂ ਦੇ ਚਲਦੇ ਭਾਰੀ ਬਰਫ਼ਬਾਰੀ, ਘੱਟ ਦ੍ਰਿਸ਼ਟੀ ਅਤੇ ਫਿਸਲਣ ਵਾਲੇ ਰਨਵੇ ਹਾਈਵੇ ਆਵਾਜਾਈ ਦੇ ਲਈ ਵੱਡੀ ਚੁਣੌਤੀ ਬਣੇ ਹੋਏ ਨੇ। ਟੋਰਾਂਟੋ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਸਭ ਤੋਂ ਵੱਧ ਪ੍ਰਭਾਵਿਤ ਹਵਾਈ ਅੱਡਿਆਂ ਦੇ ਵਿੱਚੋਂ ਇੱਕ ਹੈ। ਇੱਥੇ ਏਅਰ Canada ਦੇ ਲਗਭਗ ਛਿਆਲੀ ਫੀਸਦੀ ਉਡਾਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਜਦਕਿ ਜੈਜ਼ ਨੇ ਆਪਣੀਆਂ ਚੌਂਤੀ ਫੀਸਦੀ ਉਡਾਨਾਂ ਰੱਦ ਕੀਤੀਆਂ ਨੇ ਅਤੇ ਛੱਤੀ ਫੀਸਦੀ ਵਿੱਚ ਦੇਰੀ ਹੋ ਰਹੀ ਹੈ। ਇਸ ਤੋਂ ਇਲਾਵਾ ਏਅਰ Canada ਰੂਸ ਦੀਆਂ ਚੌਂਹਠ ਫੀਸਦੀ ਅਤੇ ਵੈਸਟਜੈਟ ਦੀਆਂ ਪੈਂਤੀ ਫੀਸਦੀ ਉਡਾਨਾਂ ਦੇਰੀ ਦਾ ਸ਼ਿਕਾਰ ਨੇ। ਮੌਂਟਰੀਅਲ ਟਰੂਡੋ ਇੰਟਰਨੈਸ਼ਨਲ ਏਅਰਪੋਰਟ ਉੱਤੇ ਵੀ ਹਾਲਾਤ ਕੁਝ ਬਿਹਤਰ ਨਹੀਂ ਹਨ। ਇੱਥੇ ਏਅਰ Canada ਦੀਆਂ ਛੱਬੀ ਫੀਸਦੀ ਉਡਾਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਜਦਕਿ ਪੋਰਟਰ ਏਅਰਲਾਈਨਸ ਅਤੇ ਵੈਸਟਜੈਟ ਦੀਆਂ ਲਗਭਗ ਪੈਂਤੀ ਫੀਸਦੀ ਉਡਾਨਾਂ ਪ੍ਰਭਾਵਿਤ ਹੋਈਆਂ ਨੇ। ਭਾਰੀ ਬਰਫ਼ਬਾਰੀ ਦੱਖਣੀ ਅਤੇ ਪੂਰਬੀ ਓਂਟਾਰੀਓ ਦੇ ਨਾਲ-ਨਾਲ ਕਿਊਬਿਕ ਦੇ ਕਈ ਇਲਾਕਿਆਂ ਦੇ ਵਿੱਚ ਜਾਰੀ ਰਹਿਣ ਦੀ ਸੰਭਾਵਨਾ ਹੈ, ਜਿਸ ਕਾਰਨ ਹਾਲਾਤ ਹੋਰ ਵੀ ਵਿਗੜ ਸਕਦੇ ਨੇ। ਏਅਰਲਾਈਨ ਦਾ ਕਹਿਣਾ ਹੈ ਕਿ ਮੌਸਮ ਦੇ ਵਿੱਚ ਸੁਧਾਰ ਆਉਣ ਤੱਕ ਉਡਾਨਾਂ ਦੀ ਸਮਾਂ ਸੂਚੀ ਅਸਥਿਰ ਰਹਿ ਸਕਦੀ ਹੈ। ਇਸ ਦਰਮਿਆਨ ਯਾਤਰੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੀ ਫਲਾਈਟ ਸਟੇਟਸ ਦੀ ਨਿਯਮਿਤ ਜਾਂਚ ਕਰਦੇ ਰਹਿਣ। ਯਾਤਰੀ ਏਅਰਲਾਈਨ ਦੀ ਵੈਬਸਾਈਟ, ਮੋਬਾਈਲ ਐਪ ਜਾਂ ਹਵਾਈ ਅੱਡੇ ਦੇ ਡਿਸਪਲੇ ਬੋਰਡ ਰਾਹੀਂ ਤਾਜ਼ਾ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ। ਜੇਕਰ ਉਡਾਨ ਰੱਦ ਹੋ ਜਾਂ ਫਿਰ ਕਾਫੀ ਦੇਰੀ ਦੇ ਨਾਲ ਚੱਲ ਰਹੀ ਹੋਵੇ, ਤਾਂ ਯਾਤਰੀ ਨੂੰ ਰੀਬੁਕਿੰਗ ਜਾਂ ਮੁਆਵਜ਼ੇ ਦੇ ਲਈ ਸਿੱਧਾ ਏਅਰਲਾਈਨ ਦੇ ਨਾਲ ਸੰਪਰਕ ਕਰਨ ਦੀ ਵੀ ਸਲਾਹ ਦਿੱਤੀ ਗਈ ਹੈ। ਜ਼ਿਆਦਾਤਰ ਏਅਰਲਾਈਨਾਂ ਦੀ ਦੇਰੀ ਦੀ ਸਥਿਤੀ ਵਿੱਚ ਭੋਜਨ ਵਾਊਚਰ ਜਾਂ ਅਗਲੀ ਉਪਲਬਧ ਉਡਾਨਾਂ ਉੱਤੇ ਬੁਕਿੰਗ ਦੀ ਸਹੂਲਤ ਦਿੰਦੀਆਂ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਯਾਤਰੀਆਂ ਨੂੰ ਹਵਾਈ ਅੱਡਿਆਂ ਉੱਤੇ ਲੰਬੇ ਇੰਤਜ਼ਾਰ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ ਅਤੇ ਨਾਲ ਹੀ ਪਾਣੀ, ਸਨੈਕਸ, ਦਵਾਈਆਂ ਅਤੇ ਜ਼ਰੂਰੀ ਸਮਾਨ ਨਾਲ ਰੱਖਣਾ ਚਾਹੀਦਾ ਹੈ। ਇਸ ਤੋਂ ਇਲਾਵਾ ਸੁਰੱਖਿਆ ਜਾਂਚ ਅਤੇ ਚੈੱਕ ਇਨ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ। ਇਸ ਲਈ ਹਵਾਈ ਅੱਡੇ ਉੱਤੇ ਜਲਦੀ ਪਹੁੰਚਣਾ ਬਿਹਤਰ ਰਹੇਗਾ। ਕੁੱਲ ਮਿਲਾ ਕੇ Canada ਦੀ ਹਵਾਈ ਯਾਤਰਾ ਪ੍ਰਣਾਲੀ ਇਸ ਸਮੇਂ ਭਾਰੀ ਦਬਾਅ ਹੇਠ ਹੈ। ਸੱਤ ਸੌ ਸਤਾਰਾਂ ਦੇਰੀਆਂ ਅਤੇ ਇੱਕ ਸੌ ਸੰਤਾਲੀ ਰੱਦ ਉਡਾਨਾਂ ਦੇ ਮੱਦੇਨਜ਼ਰ ਯਾਤਰੀਆਂ ਦੇ ਲਈ ਸਬਰ, ਲਚਕਦਾਰਤਾ ਅਤੇ ਸੂਚਿਤ ਰਹਿਣਾ ਬਹੁਤ ਜ਼ਰੂਰੀ ਹੈ। ਸਹੀ ਜਾਣਕਾਰੀ ਅਤੇ ਪਹਿਲਾਂ ਤੋਂ ਤਿਆਰੀ ਦੇ ਨਾਲ ਹੀ ਯਾਤਰੀ ਇਸ ਮੁਸ਼ਕਲ ਹਾਲਾਤਾਂ ਦੇ ਵਿੱਚ ਆਪਣੀ ਯਾਤਰਾ ਨੂੰ ਕੁਝ ਹੱਦ ਤੱਕ ਆਸਾਨ ਬਣਾ ਸਕਦੇ ਨੇ। Canada ਭਰ ਦੇ ਵਿੱਚ ਹਵਾਈ ਯਾਤਰਾ ਇਸ ਵੇਲੇ ਭਾਰੀ ਉਲਝਣਾਂ ਦਾ ਸਾਹਮਣਾ ਕਰ ਰਹੀ ਹੈ, ਜਿੱਥੇ ਜੈਜ਼, ਏਅਰ Canada, ਵੈਸਟਜੈਟ, ਪੋਰਟਰ ਸਮੇਤ ਕਈ ਵੱਡੀਆਂ ਏਅਰਲਾਈਨਾਂ ਦੀਆਂ ਉਡਾਨਾਂ ਪ੍ਰਭਾਵਿਤ ਹੋਈਆਂ ਨੇ। ਭਾਰੀ ਬਰਫ਼ਬਾਰੀ ਅਤੇ ਸਰਦੀਆਂ ਦੇ ਮੌਸਮ ਕਾਰਨ ਹਜ਼ਾਰਾਂ ਯਾਤਰੀ ਹਵਾਈ ਅੱਡਿਆਂ ਉੱਤੇ ਫਸੇ ਹੋਏ ਨੇ। ਤਾਜ਼ਾ ਅੰਕੜਿਆਂ ਦੇ ਮੁਤਾਬਕ ਅੱਜ ਦੇ ਦਿਨ ਇੱਕ ਸੌ ਸੰਤਾਲੀ ਉਡਾਨਾਂ ਰੱਦ ਕੀਤੀਆਂ ਗਈਆਂ ਨੇ, ਜਦਕਿ ਸੱਤ ਸੌ ਸਤਾਰਾਂ ਉਡਾਨਾਂ ਦੇ ਵਿੱਚ ਦੇਰੀ ਦਰਜ ਕੀਤੀ ਗਈ ਹੈ। ਇਹ ਰੁਕਾਵਟਾਂ Toronto, Montreal, Vancouver, Ottawa, Quebec City ਅਤੇ ਹੋਰ ਪ੍ਰਮੁੱਖ ਹਵਾਈ ਅੱਡਿਆਂ ਉੱਤੇ ਵੀ ਦੇਖਣ ਨੂੰ ਮਿਲਦੀਆਂ ਨੇ। ਵਾਤਾਵਰਣ ਅਤੇ ਜਲਵਾਯੂ ਪਰਿਵਰਤਨ Canada ਵੱਲੋਂ ਟੋਰਾਂਟੋ, ਪਿਕਰਿੰਗ, ਓਸ਼ਾਵਾ, ਓਕਸਬਿਲਸ, ਵੌਗਨ, ਬੇਲਵਿਲ ਅਤੇ ਕਿਊਬਿਕ ਦੇ ਕਈ ਹਿੱਸਿਆਂ ਲਈ ਸਰਦੀਆਂ ਦੀਆਂ ਮੌਸਮ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ। ਇਹਨਾਂ ਚੇਤਾਵਨੀਆਂ ਦੇ ਚਲਦੇ ਭਾਰੀ ਬਰਫ਼ਬਾਰੀ, ਘੱਟ ਦ੍ਰਿਸ਼ਟੀ ਅਤੇ ਫਿਸਲਣ ਵਾਲੇ ਰਨਵੇ ਹਾਈਵੇ ਆਵਾਜਾਈ ਦੇ ਲਈ ਵੱਡੀ ਚੁਣੌਤੀ ਬਣੇ ਹੋਏ ਨੇ। ਟੋਰਾਂਟੋ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਸਭ ਤੋਂ ਵੱਧ ਪ੍ਰਭਾਵਿਤ ਹਵਾਈ ਅੱਡਿਆਂ ਦੇ ਵਿੱਚੋਂ ਇੱਕ ਹੈ।
ਇੱਥੇ ਏਅਰ Canada ਦੇ ਲਗਭਗ ਛਿਆਲੀ ਫੀਸਦੀ ਉਡਾਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਜਦਕਿ ਜੈਜ਼ ਨੇ ਆਪਣੀਆਂ ਚੌਂਤੀ ਫੀਸਦੀ ਉਡਾਨਾਂ ਰੱਦ ਕੀਤੀਆਂ ਨੇ ਅਤੇ ਛੱਤੀ ਫੀਸਦੀ ਵਿੱਚ ਦੇਰੀ ਹੋ ਰਹੀ ਹੈ। ਇਸ ਤੋਂ ਇਲਾਵਾ ਏਅਰ Canada ਰੂਸ ਦੀਆਂ ਚੌਂਹਠ ਫੀਸਦੀ ਅਤੇ ਵੈਸਟਜੈਟ ਦੀਆਂ ਪੈਂਤੀ ਫੀਸਦੀ ਉਡਾਨਾਂ ਦੇਰੀ ਦਾ ਸ਼ਿਕਾਰ ਨੇ। ਮੌਂਟਰੀਅਲ ਟਰੂਡੋ ਇੰਟਰਨੈਸ਼ਨਲ ਏਅਰਪੋਰਟ ਉੱਤੇ ਵੀ ਹਾਲਾਤ ਕੁਝ ਬਿਹਤਰ ਨਹੀਂ ਹਨ। ਇੱਥੇ ਏਅਰ Canada ਦੀਆਂ ਛੱਬੀ ਫੀਸਦੀ ਉਡਾਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਜਦਕਿ ਪੋਰਟਰ ਏਅਰਲਾਈਨਸ ਅਤੇ ਵੈਸਟਜੈਟ ਦੀਆਂ ਲਗਭਗ ਪੈਂਤੀ ਫੀਸਦੀ ਉਡਾਨਾਂ ਪ੍ਰਭਾਵਿਤ ਹੋਈਆਂ ਨੇ। ਭਾਰੀ ਬਰਫ਼ਬਾਰੀ ਦੱਖਣੀ ਅਤੇ ਪੂਰਬੀ ਓਂਟਾਰੀਓ ਦੇ ਨਾਲ-ਨਾਲ ਕਿਊਬੈਕ ਦੇ ਕਈ ਇਲਾਕਿਆਂ ਦੇ ਵਿੱਚ ਜਾਰੀ ਰਹਿਣ ਦੀ ਸੰਭਾਵਨਾ ਹੈ, ਜਿਸ ਕਾਰਨ ਹਾਲਾਤ ਹੋਰ ਵੀ ਵਿਗੜ ਸਕਦੇ ਨੇ। ਏਅਰਲਾਈਨ ਦਾ ਕਹਿਣਾ ਹੈ ਕਿ ਮੌਸਮ ਦੇ ਵਿੱਚ ਸੁਧਾਰ ਆਉਣ ਤੱਕ ਉਡਾਨਾਂ ਦੀ ਸਮਾਂ ਸੂਚੀ ਅਸਥਿਰ ਰਹਿ ਸਕਦੀ ਹੈ। ਇਸ ਦਰਮਿਆਨ ਯਾਤਰੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੀ ਫਲਾਈਟ ਸਟੇਟਸ ਦੀ ਨਿਯਮਿਤ ਜਾਂਚ ਕਰਦੇ ਰਹਿਣ। ਯਾਤਰੀ ਏਅਰਲਾਈਨ ਦੀ ਵੈਬਸਾਈਟ, ਮੋਬਾਈਲ ਐਪ ਜਾਂ ਹਵਾਈ ਅੱਡੇ ਦੇ ਡਿਸਪਲੇ ਬੋਰਡ ਰਾਹੀਂ ਤਾਜ਼ਾ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ। ਜੇਕਰ ਉਡਾਨ ਰੱਦ ਹੋ ਜਾਂ ਫਿਰ ਕਾਫੀ ਦੇਰੀ ਦੇ ਨਾਲ ਚੱਲ ਰਹੀ ਹੋਵੇ, ਤਾਂ ਯਾਤਰੀ ਨੂੰ ਰੀਬੁਕਿੰਗ ਜਾਂ ਮੁਆਵਜ਼ੇ ਦੇ ਲਈ ਸਿੱਧਾ ਏਅਰਲਾਈਨ ਦੇ ਨਾਲ ਸੰਪਰਕ ਕਰਨ ਦੀ ਵੀ ਸਲਾਹ ਦਿੱਤੀ ਗਈ ਹੈ। ਜ਼ਿਆਦਾਤਰ ਏਅਰਲਾਈਨਾਂ ਦੀ ਦੇਰੀ ਦੀ ਸਥਿਤੀ ਵਿੱਚ ਭੋਜਨ ਵਾਊਚਰ ਜਾਂ ਅਗਲੀ ਉਪਲਬਧ ਉਡਾਨਾਂ ਉੱਤੇ ਬੁਕਿੰਗ ਦੀ ਸਹੂਲਤ ਦਿੰਦੀਆਂ ਨੇ। ਮਾਹਰਾਂ ਦਾ ਕਹਿਣਾ ਹੈ ਕਿ ਯਾਤਰੀਆਂ ਨੂੰ ਹਵਾਈ ਅੱਡਿਆਂ ਉੱਤੇ ਲੰਬੇ ਇੰਤਜ਼ਾਰ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ ਅਤੇ ਨਾਲ ਹੀ ਪਾਣੀ, ਸਨੈਕਸ, ਦਵਾਈਆਂ ਅਤੇ ਜ਼ਰੂਰੀ ਸਮਾਨ ਨਾਲ ਰੱਖਣਾ ਚਾਹੀਦਾ ਹੈ। ਇਸ ਤੋਂ ਇਲਾਵਾ ਸੁਰੱਖਿਆ ਜਾਂਚ ਅਤੇ ਚੈੱਕ ਇਨ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ। ਇਸ ਲਈ ਹਵਾਈ ਅੱਡੇ ਉੱਤੇ ਜਲਦੀ ਪਹੁੰਚਣਾ ਬਿਹਤਰ ਰਹੇਗਾ। ਕੁੱਲ ਮਿਲਾ ਕੇ Canada ਦੀ ਹਵਾਈ ਯਾਤਰਾ ਪ੍ਰਣਾਲੀ ਇਸ ਸਮੇਂ ਭਾਰੀ ਦਬਾਅ ਹੇਠ ਹੈ। ਸੱਤ ਸੌ ਸਤਾਰਾਂ ਦੇਰੀਆਂ ਅਤੇ ਇੱਕ ਸੌ ਸੰਤਾਲੀ ਰੱਦ ਉਡਾਨਾਂ ਦੇ ਮੱਦੇਨਜ਼ਰ ਯਾਤਰੀਆਂ ਦੇ ਲਈ ਸਬਰ, ਲਚਕਦਾਰਤਾ ਅਤੇ ਸੂਚਿਤ ਰਹਿਣਾ ਬਹੁਤ ਜ਼ਰੂਰੀ ਹੈ। ਸਹੀ ਜਾਣਕਾਰੀ ਅਤੇ ਪਹਿਲਾਂ ਤੋਂ ਤਿਆਰੀ ਦੇ ਨਾਲ ਹੀ ਯਾਤਰੀ ਇਸ ਮੁਸ਼ਕਲ ਹਾਲਾਤਾਂ ਦੇ ਵਿੱਚ ਆਪਣੀ ਯਾਤਰਾ ਨੂੰ ਕੁਝ ਹੱਦ ਤੱਕ ਆਸਾਨ ਬਣਾ ਸਕਦੇ ਨੇ।